ਮੈਂ ਉਹਨਾਂ ਸੇਵਾ ਦੇ ਮੁੰਡੇ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਵੇਰੇ 2 ਘੰਟੇ ਬੈਠੇ, ਲੱਤਾਂ ਸੋ ਗਈਆਂ, ਬੜੀਆਂ ਚੀਕਾਂ ਨਿਕਲੀਆਂ ਲੱਤਾਂ ਤੋਂ। ਸਭ ਤੋਂ ਵਧੀਆ ਤੇ 3:30 ਵਜੇ ਸਵੇਰੇ ਫੋਟੋ ਆਈ। ਸੰਗਤ ਸਭ ਆਈ।
ਸਵੇਰੇ ਗਏ ਕਿੰਨੇ ਵਜੇ?
ਸਵੇਰੇ।
ਜੀ ਕੀ ਫਤਿਹ।
ਸਭ ਮਹਿ ਜੋਤ ਜੋਤ ਹੈ ਸੋਏ, ਜੈ ਚਾਨਣ ਸਭ ਮਹਿ ਚਾਨਣ ਹੋਏ। ਗੁਰ ਸਾਖੀ
ਜੋਤ ਪ੍ਰਗਟ ਹੋਏ।
ਘਰ ਚਰਨ ਕਮਲ ਮਕਰੰਦ ਲੋਭਿਤ ਮਨੋ, ਅੰਦਰੋਂ ਮੋਹਿ ਆਹੀ ਦਾਤਾ। ਭਉਜਲ ਦੇ ਨਾਨਕ ਸਾਰਿਨ ਕੋ, ਹੋਏ ਜਾ ਕੇ ਤੇਰੈ ਨਾਇ ਵਾਸਾ। ਰਾਗ ਗਉੜੀ।
ਜੋ ਚਾਹਤ ਸੋਹੀ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਦ ਪਾਈ। ਹਤ ਸੋਹੀ ਮਨ ਪਾਇਓ। ਗੁਰ ਪ੍ਰਸਾਦ ਨਾਨਕ। ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਭ। ਕਰਨੀ ਆਪੋ ਆਪਣੀ ਕਿਨ ਕੇ ਦੂਰ, ਨਾਮ ਧਿਆਇਆ ਗਏ ਮੁਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਨਾਮ ਧਿਆਇਆ ਕਾਲ, ਨਾਨਕ ਤੇ ਮੁਖ ਉਜਲੇ। ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝੱਖੜ ਜਾਗੀ ਮੀਂਹੋਂ ਵਰਸੇ। ਅੰਤਰ ਜਾਮੀ ਮੀਂਹੋਂ ਵਰਸੇ। ਤੁਧ ਬਿਨ ਖੜੀ ਨਿਮਾਣੀ ਪ੍ਰੀਤਮਾ ਜੀਓ, ਤੁਧ ਬਿਨ ਖੜੀ ਨਿਮਾਣੀ, ਨੀਂਦ ਨਾ ਆਵੇ ਜੀਓ। ਨੈਣਾ ਪਾਵੈ ਮਰੀਐ ਆਵੈ। ਕਿਉ ਸੁਖ ਪਾਈਐ। ਆਗੇ ਕਰੋ ਬੇਨਤੀ ਜੇ ਗੁਰ ਭਾਵੈ। ਜੇ ਗੁਰ ਭਾਵੈ ਮਿਲਾਈਐ। ਆਪੇ ਮੇਲ ਲਏ ਸੁਖ ਦਾਤਾ। ਆਪ ਮਿਲਿਆ ਘਰ ਆਏ। ਸਦਾ ਸੁਹਾਗਣ।
ਮਨ ਸਦਾ ਸੁਹਾਗਣ।
ਫਿਰ ਮਰੇ ਨਾ ਜਾਏ। ਫਿਰ ਮਰੇ ਨਾ ਜਾਏ। ਪ੍ਰੀਤਮਾ ਜੀਓ, ਤੁਧ ਬਿਨ ਖੜੀ ਨਿਮਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ Waheguru. Satnam Waheguru.